ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਅਮਰਪਾਲ ਸਿੰਘ ਬਾਜਵਾ। ਗੱਲ ਕਰਾਂਗੇ ਜ਼ਿਲ੍ਹਾ ਪ੍ਰਸ਼ਾਸਨ ਦੇ ਹੁਕਮਾਂ ਅਨੁਸਾਰ ਜਿੱਥੇ ਨਡਾਲਾ ਤੋਂ ਆਉਣ ਵਾਲੇ ਭਾਰੀ ਵਾਹਨਾਂ ਦੀ ਦਿਨ ਸਮੇਂ ਪਾਬੰਦੀ ਲਾਈ ਗਈ ਹੈ। ਹਾਲਾਂਕਿ ਇਸ ਪਾਬੰਦੀ ਦੇ ਚੱਲਦਿਆਂ ਲਗਾਤਾਰ ਜਿਹੜੇ ਭਾਰੀ ਵਾਹਨ ਲੰਘਦੇ ਗੁਜ਼ਰਦੇ ਹੋਏ ਨਜ਼ਰ ਆ ਰਹੇ। ਜੇਕਰ ਗੱਲ ਕੀਤੀ ਜਾਵੇ ਤੇ ਅੱਜ ਇੱਕ ਉਸ ਵਕਤ ਹਾਦਸਾ ਵੱਡਾ ਟਲਿਆ, ਜਿੱਥੇ ਇੱਕ ਤੇਜ਼ ਰਫ਼ਤਾਰ ਟਰਾਲਾ ਜਿਹੜਾ ਕਿ ਪਿੰਡ ਰਾਵਾਂ ਦੇ ਵਿੱਚ ਜਿਹੜਾ ਇੱਕ ਬੱਸ ਸਟਾਪ ਬਣਿਆ ਹੋਇਆ ਸੀ, ਉਸ ਬੱਸ ਸਟਾਪ ਦੇ ਅੰਦਰ ਜਿਹੜਾ ਘੁਸਰ ਗਿਆ, ਜਿੱਥੇ ਕਿ Bus Stand ਜਿਹੜਾ ਕਿ ਐਨ ਆਰ I ਤੇ ਪਿੰਡ ਦੇ ਲੋਕਾਂ ਵੱਲੋਂ ਬਣਾਇਆ ਗਿਆ ਸੀ, ਜਿਸ ਤੇ ਚੱਲਦਿਆਂ ਇਹ ਟਰਾਲਾ ਵੱਜਣ ਕਾਰਨ ਜਿੱਥੇ ਭਾਰੀ ਨੁਕਸਾਨ ਹੋਇਆ, ਉੱਥੇ ਜਿਹੜਾ ਜਾਨੀ ਨੁਕਸਾਨ ਹੋਣੋਂ ਬਚ ਗਿਆ। ਹਾਲਾਂਕਿ ਲੋਕਾਂ ਦਾ ਕਹਿਣਾ ਕਿ ਇਹ ਟਰਾਲਾ ਜਿਹੜਾ ਨਡਾਲਾ ਤੋਂ ਬੇਗੋਵਾਲ ਸਾਈਡ ਜਾ ਰਿਹਾ ਸੀ, ਜਦ ਤੇਜ਼ ਰਫ਼ਤਾਰ ਅਚਾਨਕ ਇਹਦੇ ਵਿੱਚ ਵੱਜਾ ਤਾਂ ਇਹ ਜਿਹੜਾ Bus Stand ਆ ਢਹਿ ਢੇਰੀ ਹੋ ਕੇ ਥੱਲੇ ਡਿੱਗ ਪਿਆ, ਜਿੱਥੇ ਕਿ ਟਰੱਕ ਦਾ ਤੇ ਨੁਕਸਾਨ ਹੋਇਆ ਹੀ ਹੋਇਆ। ਜੇਕਰ ਗੱਲ ਕੀਤੀ ਜਾਵੇ, ਇਹ ਐਨ ਆਰ I ਲੋਕਾਂ ਵੱਲੋਂ ਜਿਹੜਾ ਇਹ ਪਿੰਡ ਰਾਵਾਂ ਦੇ ਵਿੱਚ ਸਵਾਰੀਆਂ ਦੇ ਬੱਸ ਉਡੀਕ ਕਰਨ ਵਾਸਤੇ ਇਹ ਸਟੈਂਡ ਬਣਾਇਆ ਗਿਆ ਸੀਗਾ, ਇਹ ਅੱਜ ਢਹਿ ਢੇਰੀ ਹੋਣ ਕਾਰਨ ਜਿੱਥੇ ਪਿੰਡ ਦੇ ਲੋਕਾਂ ਦਾ ਕਹਿਣਾ ਕਿ ਇਸ ਦਾ ਕਾਫੀ ਨੁਕਸਾਨ ਹੋਇਆ ਹੈ ਔਰ ਲੋਕਾਂ ਨੂੰ ਪ੍ਰਸ਼ਾਸਨ ਨੂੰ ਲੋਕਾਂ ਵੱਲੋਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਹਨਾਂ ਭਾਰੀ ਵਾਹਨਾਂ ਤੇ ਤੁਰੰਤ ਪਾਬੰਦੀ ਲਾਈ ਜਾਵੇ ਤਾਂ ਜੋ ਕਿ ਜਿਹੜੇ ਸਮੇਂ ਅਨੁਸਾਰ ਜਿਹੜੇ ਆ ਇਹ ਵਾਹਨ ਜਿਹੜੇ ਆ ਅਗਾਂਹ ਚੱਲ ਸਕਣ।
ਤੇ ਪਤਾ ਨਹੀਂ ਸਵੇਰੇ ਚਾਰ ਪੰਜ ਪੰਜ ਵਜੇ ਦੇ ਵਿੱਚ ਵਿੱਚ ਘਟਨਾ ਹੋਈ ਹੈ। ਪਹਿਲਾਂ ਵੀ ਠੀਕ ਸੀ, ਬਾਅਦ ਚ ਵੀ ਠੀਕ ਸੀ, ਪੰਜ ਵਜੇ ਦੇ ਵਿੱਚ ਵਿੱਚ ਘਟਨਾ ਹੋਈ ਹੈ। ਚਾਹੇ ਦਸ ਮਿੰਟ ਅੱਗੇ, ਚਾਹੇ ਦਸ ਮਿੰਟ ਪਿੱਛੇ।
ਠੀਕ ਤੇ ਟਿੱਪ-
ਇਹ ਟਿੱਪਰ ਆ ਨਡਾਲਾ ਸਾਈਡ ਤੋਂ।
ਠੀਕ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ Bus Stand ਦਾ?
ਨੁਕਸਾਨ ਲਗਭਗ ਪੰਜ ਛੇ ਲੱਖ ਦਾ ਲਗਭਗ ਹੋਈ ਗਿਆ ਵੇ।
ਠੀਕ ਠੀਕ ਤੇ ਕੀ ਅੱਛਾ, ਉਹ ਜਿਹੜਾ ਬੰਦਾ ਟਿੱਪਰ ਚਲਾ ਰਿਹਾ ਸੀ ਆ ਗਿਆ ਕਾਬੂ?
ਨੁਕਸਾਨ ਬਹੁਤ ਹੋਇਆ ਹੈ। ਹਾਂ ਹਾਂ।
ਟਿੱਪਰ ਚਾਲਕ ਕੋਈ ਆਇਆ ਮੈਂ ਕਿਹਾ ਕਾਬੂ ਤੁਹਾਡੇ?
ਨਹੀਂ ਆਇਆ, ਕੰਮ ਨਹੀਂ ਆਇਆ ਜੀ ਉਹ।
ਅੱਛਾ, ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਆਇਆ ਇੱਥੇ ਮੌਕਾ ਦੇਖਣ?
ਪ੍ਰਸ਼ਾਸਨ ਆਇਆ ਸੀ।
ਆਇਆ ਸੀ, ਕੀ ਕਹਿੰਦੇ ਹੋ?
ਹਾਂਜੀ, ਉਹ ਆਏ ਸੀ, ਮੌਕਾ ਵੇਖ ਕੇ ਤੇ ਲੱਗਾ ਨੇ ਤੇ ਕੋਈ ਕਾਰਵਾਈ ਕਹਿੰਦੇ ਕਰ ਲਿਆ।
ਹੂੰ। ਅੱਛਾ ਅੱਛਾ ਅੱਛਾ।
ਮਾਲਕ ਵੀ ਆ ਗਿਆ ਨਾਲ ਹੀ, ਉਹ ਵੀ ਲੱਗਿਆ ਨਾਲ ਹੀ।
ਹਾਂ। ਕਿੰਨਾ ਕੁ ਨੁਕਸਾਨ ਜਿੱਦਾਂ ਟਿੱਪ- ਕਿੰਨੇ ਕੁ ਪੈਸੇ ਸੀ ਲੱਗੇ ਸੀ ਇਹਦੇ Bus Stand ਦੇ ਉੱਪਰ ਜਿੱਦਾਂ ਪਿੰਡ ਦੀ ਪੰਚਾਇਤ ਵੱਲੋਂ?
ਪੈਸਾ ਬਹੁਤ ਲੱਗਾ ਵੇ, ਛੇ ਸੱਤ ਲੱਖ ਦੇ ਵਿੱਚ ਵਿੱਚ। ਦੋ ਦੋ ਤੋਂ ਦੋ ਤਾਂ ਢਾਏ ਨੇ, ਇੱਕ ਪਾਸਾ ਦਾ ਨਾ ਢਾਇਆ ਤੇ ਇੱਕ ਪਰ ਨਾਲ ਬਣਾਇਆ, ਬ- ਬ- ਥੜਾ ਬਣਾਇਆ ਸੀ ਬਹਿਣ ਵਾਸਤੇ, ਉੱਤੇ ਲੈਂਟਰ ਪਾਇਆ ਸੀ, ਗਾਡਰ ਪਾਏ ਸਨ, ਉਹ ਸਾਰਾ ਕੁਝ ਵੀ ਤੋੜ ਗਿਆ ਸਾਰਾ ਕੁਝ।
ਅੱਛਾ। ਅੱਛਾ। ਅੱਛਾ।
ਜਿਹੜਾ ਨਵਾਂ ਬਣਾਇਆ ਨਾ, ਅਹ, ਅਹ, ਇੱਕ ਸਾਈਡ ਤੇ ਬਣਾਇਆ ਜਿਹੜਾ ਥੜਾ ਸਾਹਿਬ, ਤੇ ਉੱਪਰ ਜਦ ਲੈਂਟਰ ਪਾਇਆ ਉਹ ਵੱਖਰਾ।
ਹਾਂ ਹੂੰ ਹੂੰ ਤੁਹਾਨੂੰ ਕੀ ਲੱਗਦਾ ਕਿ ਹੁਣ ਟਿੱਪਰ ਚਾਲਕ ਦੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ?
ਹਾਂ, ਹੋਣੀ ਚਾਹੀਦੀ ਹੈ। ਬਹੁਤ ਬਹੁਤ ਨੁਕਸਾਨ ਹੈ,
ਕੀ ਮੰਗ ਕਰਦੇ ਹੋ? ਹੂੰ ਠੀਕ ਹੈ।
ਬਹੁਤ ਨੁਕਸਾਨ ਹੈ, ਸਾਡਾ ਨੁਕਸਾਨ ਪੂਰਾ ਹੋਣਾ ਚਾਹੀਦਾ ਹੈ।
ਹਾਂ, ਤੇ ਤੁਹਾਨੂੰ ਦੂਸਰੀ ਗੱਲ ਇਹ ਕਿ ਇਹ ਟਿੱਪਰ ਜਿਹੜੇ ਬੰਦ ਹੋਣੇ ਚਾਹੀਦੇ ਕਿ ਨਹੀਂ ਹੋਣੇ ਚਾਹੀਦੇ? ਜਿੱਦਾਂ ਹੁਣ ਅੱਜ ਤੁਹਾਡਾ Bus Stand ਢਾਤਾ, ਬਾਈ ਚਾਂਸ ਕੋਈ ਬੱਚਾ ਹੁੰਦਾ, ਕੋਈ ਬਜ਼ੁਰਗ ਹੁੰਦਾ ਤੇ ਉਹ ਵੀ ਇਹਦੀ ਲਪੇਟ 'ਚ ਆ ਜਾਣਾ ਸੀ।
ਇਹ ਗਵਰਨਮੈਂਟ ਦਾ ਕੰਮ ਹੈ, ਕਿੰਨੇ ਬੱਸ ਬੰਦ ਕਰ ਰਹੇ ਤੇ ਨਾ ਹੀ ਹੋਣੇ ਤੇ ਨਾ ਹੀ ਬੰਦ ਕਰ ਸਕਦੇ ਆ। ਗਵਰਨਮੈਂਟ ਦਾ ਕੰਮ ਹੈ, ਗਵਰਨਮੈਂਟ ਬੰਦ ਕਰ ਸਕਦੇ, ਅਸੀਂ ਨਹੀਂ ਕਰ ਸਕਦੇ, ਗਵਰਨਮੈਂਟ ਕਰ ਸਕਦੀ ਹੈ।
ਨਹੀਂ, ਫਿਰ ਵੀ ਤੁਸੀਂ ਡੀਸੀ ਸਾਹਿਬ ਨੂੰ ਬੰਦ ਹੋਣੇ ਚਾਹੀਦੇ ਨੇ। ਹੂੰ।
ਹਾਂ।
ਹੋਣੇ ਚਾਹੀਦੇ ਨੇ।
ਬੰਦ ਹੋਣੇ ਚਾਹੀਦੇ, ਬੰਦ।
ਠੀਕ ਹੈ ਜੀ।
ਹੁਣ ਵੀਰ ਜੀ, ਸਾਡਾ ਨੁਕਸਾਨ ਆ ਜਿਹੜਾ ਹੋਇਆ ਉਹ ਪੂਰਾ ਕਰਨਾ ਚਾਹੀਦਾ, ਠੀਕ ਹੈ ਜੀ।
ਹਾਂ,
ਇਹ ਜਿਹੜਾ ਰਾਪੁਰ ਬਣਿਆ ਇਹ ਬ- ਤੇ ਉੱਥੇ ਵੀ ਟਰੱਕ ਨੇ ਢਾਇਆ ਸੀ, ਉਹ ਅਜੇ ਤੱਕ ਨਹੀਂ ਬਣਿਆ, ਠੀਕ ਹੈ। ਰਾਪੁਰ ਰਾਜਪੂਤਾਂ ਤੇ ਇੱਥੇ ਵੀ ਬਣਨਾ ਚਾਹੀਦਾ ਭਾਜੀ।
ਕਿੰਨਾ ਕੁ ਖਰਚਾ ਜਿਹੜਾ ਖਰਚਾ ਜੇ ਗ- ਗੱਲ ਕਰੀਏ, ਕਿੰਨਾ ਕੁ ਨੁਕਸਾਨ ਜਿਹੜਾ ਹੋਇਆ Bus Stand ਤੇ?
ਪੰਜ ਸੱਤ ਪੰਜ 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 ਛੇ ਛੇ ਦੇ ਲਾਗੇ ਪਹੁੰਚ ਜਾਣਾ।
ਠੀਕ। ਕਿੰਨੇ ਕੁ ਵਜੇ ਪਤਾ ਲੱਗਾ ਤੁਹਾਨੂੰ ਇਹ ਟਿੱਪਰ ਵਾਲੇ ਨੇ ਇਹ ਕੰਮ?
ਇਹ ਸ- ਗਿਆਰਾਂ ਵਜੇ ਦੀ ਗੱਲ ਹੈ।
ਇਹ ਸਵੇਰ ਦੇ?
ਗਿਆਰਾਂ, ਰਾਤ ਦੀ, ਰਾਤ ਦੀ, ਰਾਤ ਦੀ ਗੱਲ।
ਰਾਤ ਦੀ ਗਿਆਰਾਂ ਵਜੇ ਦੀ। ਠੀਕ। ਤੇ ਟਿੱਪਰ ਚਾਲਕ ਜਿਹੜਾ ਉਹ ਆ ਗਿਆ ਕਾਬੂ ਪੁਲਿਸ ਦੇ?
ਨਹੀਂ, ਪੁਲਿਸ ਅਹ, ਮੌਕਾ ਦੇਖੀ ਆਪਣੇ, ਮੌਕਾ ਦੇਖੀ, ਸਾਰਾ ਕੁਝ ਦੇਖੀ, ਉਹ ਭੱਜ ਗਿਆ।
ਮੌਕਾ ਦੇਖ ਕੇ ਟਿੱਪਰ ਚਾਲਕ ਨਹੀਂ ਟਿੱਪਰ ਚਾਲਕ ਕਿੱਥੇ ਭੱਜ ਗਿਆ? ਕੀ ਮੰਗ ਕਰਦੇ ਹੋ ਜਿੱਦਾਂ ਹੁਣ ਤੁਸੀਂ?
ਤਾਂ ਮੰਗ ਆਪਣੀ ਆਦੀ ਕਰਦੇ ਆ, Bus Stand ਬਣਨਾ ਚਾਹੀਦਾ ਤੇ ਆਪਣੇ ਟੀਨ ਜਿਹੜੀ ਪ- ਪਹਿਲਾਂ ਪਈ ਸੀ ਉਹ ਵੀ ਪੈਣੀ ਚਾਹੀਦੀ, ਤੇ ਉਹ ਮੰਗ ਕਰਦੇ ਆ ਅਸੀਂ।
ਹਾਂ, ਤੁਹਾਨੂੰ ਵੀ ਲੱਗਦਾ?
ਸੌ ਗਿਆ, ਝੋਕ ਲੱਗੀ, ਮੈਂ ਵੀ ਖੁਦ ਡਰਾਈਵਰ ਆ, ਝੋਕ ਲੱਗੀ ਹੈ।
ਅੱਛਾ। ਹਾਂ
ਇਹ ਚ ਦਿਨ ਰਾਤ ਚੱਲਦੇ ਰਹਿੰਦੇ ਨੇ। ਇਹ ਵੀ ਮ- ਇਹ ਮੰਗ ਕਰਦੇ ਆ ਇਹਨਾਂ ਦਾ ਟਾਈਮ ਵੱਜਾ ਚਾਹੀਏ, ਟਾਈਮ ਵੱਜਣਾ ਚਾਹੀਦਾ, ਟਾਈਮ ਤੋਂ ਟਾਈਮ ਚੱਲਣ ਤੇ ਟਾਈਮ ਤੋਂ ਟਾਈਮ।
ਹਾਂ, ਠੀਕ।
ਅੱਗੇ ਬਥੇਰਾ ਨੁਕਸਾਨ ਕੀਤਾ ਇਹਨਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਸਵੇਰੇ ਜਦੋਂ ਪੰਜ ਕੁ ਵਜੇ ਆਪਾਂ ਗੁਰਦੁਆਰੇ ਗੁਰਦੁਆਰਾ ਸਾਹਿਬ ਜਾਈਦਾ ਨਾ, ਤੇ ਮੈਂ ਘਰੋਂ ਉੱਠ ਗਿਆ, ਮੇਰੇ ਸੜਕ ਦੇ ਨਾਲ ਹੀ ਘਰ ਹੈ ਮੇਰਾ, ਉੱਤੇ ਪਿੱਛੇ ਥੋੜ੍ਹੇ ਜਿਹੇ। ਤੇ ਮੈਂ ਜਦੋਂ ਜਾ- ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣ ਡਏ ਤੇ ਮੈਂ ਜਦੋਂ ਦੇਖਿਆ ਤੇ ਮੇਰੇ ਹੋਸ਼ ਉੱਡ ਗਏ। ਮੈਂ ਕਿਹਾ ਆਹ ਕੀ ਬਣ ਗਿਆ ਇੱਥੇ ਹੈਂ? ਤੇ ਬਿਲਕੁਲ ਢਹਿ ਢੇਰੀ ਹੋਇਆ ਪਿਆ ਸੀ। ਤੇ ਵੇਖਿਆ ਮੈਂ ਉੱਤੇ ਦੇਖਿਆ ਜੋ ਬੰਦੇ ਬੁੰਦਾ ਹੈ ਨਹੀਂ ਸੀ ਵਿੱਚ ਕੋਈ ਵੀ। ਮੈਂ ਕਿਹਾ ਕੋਈ ਬੰਦੇ ਦਾ ਨੁਕਸਾਨ ਨਾ ਹੋਇਆ ਹੋਵੇ, ਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਲੇਕਿਨ ਇੱਥੇ ਸਾਡੇ ਮੁਸਾਫਰ ਅਹ ਵਿਚਾਰੇ ਅਹ ਮਜ਼ਦੂਰ ਵਿਚਾਰੇ ਪਏ ਰਹਿੰਦੇ ਹੁੰਦੇ ਸੀ, ਅਹ ਤੇ ਆਪਣੇ ਦੋ ਚਾਰ ਬੰਦੇ ਰੋਜ਼ ਪਏ ਰਹਿੰਦੇ ਸੀ। ਉਹ ਰੱਬੂ ਹੀ ਮਹਾਰਾਜ ਦੀ ਐਡੀ ਕਿਰਪਾ ਹੋਈ ਹੈ ਵੀ ਕੋਈ ਵੀ ਅੱਜ ਉਸ ਦਿਨ ਕੋਈ ਵੀ ਬੰਦਾ ਅੱਜ ਰਾਤ ਨੂੰ ਕੋਈ ਨਹੀਂ ਸੀ ਇੱਥੇ ਹੈਂ। ਕੋਈ ਨੁਕਸਾਨ, ਕੋਈ ਖਾਸ ਜਾਨੀ ਨੁਕਸਾਨ ਨਹੀਂ ਹੋਇਆ, ਤੇ ਜੋ ਨੁਕਸਾਨ ਵੈਸੇ ਸਾਡਾ ਬਹੁਤ ਹੋ ਗਿਆ ਨੁਕਸਾਨ। ਬੜੇ ਹੀ ਜਿਹਨੂੰ ਸਾਡੇ ਐਨ ਆਰ I group ਨੇ ਜਾਂ ਸਾਰੇ ਪਿੰਡਾਂ ਦੇ ਪਿੰਡ ਦੇ ਸਹਿਯੋਗ ਦੇ ਕੇ ਤੇ ਆਪਣਾ ਪ੍ਰਾਈਵੇਟ ਬਣਾਇਆ ਸੀ ਇਹ, ਉਦੋਂ ਛੇ ਸੱਤ ਲੱਖ ਰੁਪਈਆ ਖਰਚਾ ਆ ਗਿਆ ਸੀ ਇਹਦਾ।
ਦੋਵਾਂ ਪਿੰਡਾਂ ਦੀ ਪੰਚਾਇਤ ਦੇ ਸਹਿਯੋਗ ਨਾਲ ਬਣਿਆ।
ਹਾਂਜੀ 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 ਹਾਂਜੀ।
ਠੀਕ ਹੈ। ਜੇ ਟਿੱਪਰ ਦੀ ਗੱਲ ਕੀਤੀ ਜਾਏ ਸਰਦਾਰ ਜੀ, ਕਿੱਧਰੋਂ ਟਿੱਪਰ ਆ ਰਹੇ ਸੀ ਤੇ ਕਿੱਧਰ ਜਾ ਰਹੇ ਸੀ?
ਇਹ ਇਹ ਟਿੱਪਰ ਇੱਧਰੋਂ ਆਇਆ, ਨਡਾਲਾ ਸਾਈਡ ਤੋਂ ਆ ਰਿਹਾ ਸੀ ਤੇ ਇੱਧਰ ਬੇਗੋਵਾਲ ਸਾਈਡ, ਟਾਂਡਾ ਸਾਈਡ ਨੂੰ ਜਾ ਰਿਹਾ ਸੀ ਹੈਂ।
ਅੱਛਾ ਅੱਛਾ।
ਤੇ ਰੱਬੂ ਹੀ ਹੁਣ ਰੱਬ ਜਾਣੇ, ਹੁਣ ਦਾ- ਦਾਰੂ ਪੀਤੀ ਹੈ, ਸਾਨੂੰ ਤੇ ਕੋਈ ਉਹਦੀ ਪੁਸ਼ਟੀ ਨਹੀਂ ਕੋਈ ਹੋਈ ਡਰਾਈਵਰ ਦੀ, ਨਾ ਡਰਾਈਵਰ ਦੇਖਿਆ ਨਾ ਮਿਲਿਆ। ਤੇ ਬਾਕੀ ਬਾਕੀ ਉਹਨਾਂ ਦੇ ਥੋੜ੍ਹੇ ਚਿਰ ਬਾਅਦ ਅਹ, ਬੰਦੇ ਆਏ ਨੇ, ਛੇ ਸੱਤ ਕੁ ਵਜੇ ਨਾਲ ਬੰਦੇ ਆਏ ਨੇ ਇੱਥੇ, ਤੇ ਉਹਨਾਂ ਨੂੰ ਪੁੱਛਿਆ ਵੀ ਇੱਦਾਂ ਦਾ ਗੱਲਬਾਤ ਇਹ ਤੇ ਟਰੱਕ ਕਹਿੰਦੇ ਜਾਂ- ਉਹਨਾਂ ਨੇ ਕਿਹਾ ਵੀ ਜਾਨੀ ਨੁਕਸਾਨ ਨਹੀਂ, ਡਰਾਈਵਰ ਨੂੰ ਮਾੜੀ ਮੋਟੀ ਲੱਗੀ ਹੈ, ਪਰ ਠੀਕ ਠਾਕ ਹੈ, ਕੋਈ ਨਹੀਂ ਐਸੇ ਨੁਕਸਾਨ ਹੋਇਆ।
ਅ, ਸਾਡੇ ਜਿਹੜਾ ਕਸਬਾ ਬੇਗੋਵਾਲ ਔਰ ਅ, ਭੁਲੱਥ ਹੈਗਾ, ਇਹ ਜਿਹੜਾ ਕਸਬਾ ਹੈਗਾ ਆ, ਇਹਦੇ ਵਿੱਚ ਜਿਹੜਾ ਮੇਨ ਬਾਜ਼ਾਰ ਹੈਗੇ ਆ, ਉਹ ਮੇਨ ਸੜਕ ਦੇ ਉੱਪਰ ਹੀ ਹੈਗੇ ਆ, ਜਿਹਦੇ ਉੱਤੋਂ ਸਾਰੀ ਜਿਹੜੀ ਆਵਾਜਾਈ ਹੈਗੀ ਆ ਜੋ ਉਧਰੋਂ ਬਿਆਸ ਸ਼੍ਰੀ ਅਨੰਦਪੁਰ ਵੱਲੋਂ ਆ ਰਹੀ ਆ, ਟਾਂਡੇ ਵੱਲੋਂ, ਉਹ ਸਾਰਾ ਹੀ ਜਿਹੜਾ ਵਹੀਕਲ ਆ ਇਸ ਰੋਡ ਦੇ ਉੱਤੇ ਲੰਘਦਾ ਤੇ ਇਸੇ ਰੋਡ ਤੇ ਮੇਨ ਬਾਜ਼ਾਰ ਆ, ਜਿਹਦੇ ਕਰਕੇ ਜਦੋਂ ਭਾਰੀ ਅ, ਵਾਹਨ ਨਿਕਲਦੇ ਹੈਗੇ ਆ ਤਾਂ ਉਹਦੇ ਨਾਲ ਟ੍ਰੈਫਿਕ ਦੀ ਬਹੁਤ ਸਮੱਸਿਆ ਆਉਂਦੀ ਆ, ਬੜੇ ਲੰਬੇ ਲੰਬੇ ਜਾਮ ਲੱਗਦੇ ਆ। ਜਿਸ ਕਰਕੇ ਐਸਡੀਐਮ ਸਾਹਿਬ ਜਿਹੜੇ ਆਪਣੇ ਭੁਲੱਥ ਨੇ, ਇਹਨਾਂ ਨੇ ਅ, ਇੱਕ ਜਿਹੜਾ ਹੈਗਾ ਹੁਕਮ ਜਾਰੀ ਕੀਤਾ, ਜਿਹਦੇ ਮੁਤਾਬਕ ਭਾਰੀ ਵਾਹਨਾਂ ਦੇ ਜਿਹੜਾ ਕਸਬਾ ਬੇਗੋਵਾਲ ਔਰ ਭੁਲੱਥ ਦੇ ਵਿੱਚ ਐਂਟਰ ਕਰਨ ਤੇ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਨੌ ਵਜੇ ਤੱਕ ਪੂਰਨ ਤੌਰ ਤੇ ਪਾਬੰਦੀ ਹੈ। ਇਹਦੇ ਤਹਿਤ ਕੋਈ ਵੀ ਵਹੀਕਲ ਜਿਹੜਾ ਹੈਗਾ ਆ, ਭਾਰੀ ਵਹੀਕਲ ਜਿਹੜਾ ਲੋਡਡ ਹੈ, ਉਹ ਸ਼ਹਿਰ ਦੇ ਵਿੱਚ ਐਂਟਰ ਨਹੀਂ ਕਰੂਗਾ। ਇਸ ਹੁਕਮ ਨੂੰ ਅਸੀਂ ਬਿਲਕੁਲ ਸਖਤੀ ਨਾਲ ਲਾਗੂ ਕਰਵਾ ਰਹੇ ਹਾਂ ਤੇ ਇਸ ਇਸ ਦੇ ਲਈ ਅਸੀਂ ਜਿਹੜੀ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਲਗਾਏ ਆ ਤੇ ਜਿਹੜੇ ਸਮੇਂ-ਸਮੇਂ ਤੇ ਚੈਕਿੰਗ ਕਰਦੇ ਆ, ਤੇ ਜੇ ਕੋਈ ਇਸ ਨਿਯਮ ਦੀ ਉਲੰਘਣਾ ਕਰਦਾ ਤੇ ਉਹਦੇ ਖਿਲਾਫ ਜਿਹੜਾ ਸਖਤੀ ਨਾਲ ਕਾਰਵਾਈ ਕੀਤੀ ਜਾਵੇਗੀ ਅਤੇ ਉਹਨਾਂ ਦੇ ਜੋ ਬਣਦਾ ਜਿਹੜਾ ਹੈਗਾ ਚਲਾਨ ਵੀ ਕੀਤਾ ਜਾਵੇਗਾ।
ਤੁਸੀਂ ਦੇਖਦੇ ਰਹੋ Dainik Savera ਤੇ ਮੈਂ ਅੰਮ੍ਰਿਤਪਾਲ ਸਿੰਘ ਬਾਜਵਾ।